ਇੱਕ ਸ਼ਾਹੂਕਾਰ ਨੇ ਆਪਣਾ ਨੌਕਰ ਰੱਖਿਆ ਸੀ ਕੋਲ, ਤੇ ਨੌਕਰ ਦੇ ਉੱਤੇ ਉਹਨੇ ਤਰਸ ਕਰਕੇ ਸ਼ਾਹੂਕਾਰ ਨੇ ਉਹਨੂੰ 10 ਧਨ ਦੀਆਂ ਥੈਲੀਆਂ ਦਿੱਤੀਆਂ, ਕਿਹਾ ਕਿ ਤੂੰ ਇਹਦੇ ਨਾਲ ਆਪਣਾ ਕਾਰੋਬਾਰ ਚਲਾ। ਤੇ ਇੱਕ ਧਨ ਦੀ ਥੈਲੀ ਜਿਹੜੀ ਸੀ ਨਾ 11ਵੀਂ, ਉਹਨੇ ਕਿਹਾ ਕਿ ਮੇਰੀ ਅਮਾਨਤ ਆਪਣੇ ਕੋਲ ਰੱਖ ਛੱਡ, ਜਦੋਂ ਮੈਨੂੰ ਲੋੜ ਪਵੇਗੀ ਫਿਰ ਮੈਂ ਤੇਥੋਂ ਲੈ ਲਵਾਂਗਾ। ਤੇ ਉਸ ਨੌਕਰ ਨੇ ਕੀ ਕੀਤਾ? ਹਜ਼ੂਰ ਕਹਿੰਦੇ ਹਨ,
10 ਵਸਤੂ ਲੈ ਪਾਛੈ ਪਾਵੈ।
10 ਧਨ ਦੀਆਂ ਥੈਲੀਆਂ ਲੈ ਕੇ ਤੇ ਤਾਂ ਉਸਨੇ ਆਪਣੇ ਪਿੱਛੇ ਕਾਰੋਬਾਰ ਵਿੱਚ ਪਾ ਲਈਆਂ, ਆਪਣਾ ਵਿਹਾਰ ਸਾਰਾ ਚਲਾ ਲਿਆ ਏ।
ਏਕ ਵਸਤ ਕਾਰਨ ਵਿਖੋਟ ਗਵਾਵੈ।
ਪਰ ਇੱਕ ਜਿਹੜੀ ਧਨ ਦੀ ਥੈਲੀ ਸੀ, ਸ਼ਾਹੂਕਾਰ ਨੇ ਕਿਹਾ ਇਹ ਮੇਰੀ ਹੈ, ਉਹ ਵੀ ਹੁਣ ਦੇਣਾ ਨਹੀਂ ਚਾਹੁੰਦਾ। ਤੇ ਉਹਦੇ ਸਾਧ ਸੰਗਤ ਜੀ ਨਾ ਦੇਣੇ ਕਰਕੇ ਸ਼ਾਹੂਕਾਰ ਨਾਲੋਂ ਜਿਹੜਾ ਹੈ ਨਾ ਫਿਰ ਆਪਣਾ ਪਿਆਰ ਵਿਸ਼ਵਾਸ ਉਹ ਗਵਾਉਂਦਾ ਹੈ। ਮਨ ਦੇ ਅੰਦਰ ਬੇਵਿਸ਼ੇਸ਼ ਕਰਕੇ ਖੁਟਿਆਈ ਧਾਰਨ ਕੀਤੀ ਹੈ, ਤੇ ਉਹ ਵੀ ਧਨ ਦੀ ਥੈਲੀ ਜਿਹੜੀ ਹੈ ਮੋੜਨਾ ਨਹੀਂ ਚਾਹੁੰਦਾ, ਜਿਹੜੀ ਅਮਾਨਤ ਵਜੋਂ ਦਿੱਤੀ ਹੋਈ ਸੀ ਰੱਖਣ ਵਾਸਤੇ।
ਏਕ ਭੀ ਨਾ ਦੇ 10 ਭੀ ਹਿਰ ਲੈ।
ਜੇ ਉਹ ਸ਼ਾਹੂਕਾਰ ਜਿਹੜੀ ਇੱਕ ਦਿੱਤੀ ਸੀ ਅਮਾਨਤ ਉਹ ਵੀ ਨਾ ਦੇਵੇ ਤੇ ਦਸੇ ਦੀਆਂ ਦਸਾਂ ਹੀ ਵਾਪਸ ਜਿਹੜੀਆਂ ਲੈ ਲਵੇ ਤਾਂ
ਤੋ ਮੂੜਾ ਕਹੋ ਕਹਾ ਕਰੇ।
ਦੱਸੋ ਇਹ ਮੂਰਖ ਫਿਰ ਨੌਕਰ ਜਿਹੜਾ ਸੀ ਉਹ ਕੀ ਕਰ ਸਕਦਾ ਹੈ ਜੇ ਦਿੱਤਾ ਹੋਇਆ ਸਾਰਾ ਹੀ ਧਨ ਲੈ ਲਵੇ। 10 ਵਰਤਣ ਨੂੰ ਥੈਲੀਆਂ ਦਿੱਤੀਆਂ, ਇੱਕ ਅਮਾਨਤ ਰੱਖਣ ਨੂੰ ਦਿੱਤੀ ਸੀ, ਉਹ ਵੀ ਇਸ ਨੇ ਦੇਣ ਤੋਂ ਇਨਕਾਰ ਕੀਤਾ, ਮਨ ਦੇ ਅੰਦਰ ਖੁਟਿਆਈ ਧਾਰਨ ਕੀਤੀ। ਤੇ ਜੇ ਫਿਰ ਸ਼ਾਹੂਕਾਰ ਉਹ ਇੱਕ 11ਵੀਂ ਦੇ ਸਮੇਤ 10 ਦੀਆਂ 10 ਹੀ ਵਾਪਸ ਲੈ ਲਵੇ ਤਾਂ ਇਹ ਮੂਰਖ ਕੀ ਕਰ ਸਕਦਾ? ਇਹ ਦਾ ਦ੍ਰਿਸ਼ਟਾਂਤ ਮਹਾਰਾਜ ਸਾਹਿਬ ਜੀ ਸਮਝਾਉਂਦੇ ਹਨ।
ਜਿਸ ਠਾਕੁਰ 10 ਵਸਤੂ ਲੈ ਪਾਛੈ ਪਾਵੈ।
10 ਵਸਤੂ 10 ਵਸਤੂ ਲੈ ਪਾਛੈ ਪਾਵੈ। ਸਾਧ ਸੰਗਤ ਜੀ, 10 ਵਸਤੂਆਂ ਕੀ ਹਨ? 5 ਗਿਆਨ ਇੰਦਰੇ ਹੈ ਤੇ 5 ਕਰਮ ਇੰਦਰੇ ਹਨ। ਅੱਖਾਂ ਨੇ, ਨੱਕ ਵੈ, ਕੰਨ ਨੇ, ਜੀਭਾ ਏ। ਇਹ ਸਾਡੇ ਜਿਵੇਂ ਜੀਭਾ ਕਰਮ ਇੰਦਰਾ ਵੀ ਹੈ ਤੇ ਗਿਆਨ ਇੰਦਰਾ ਵੀ ਹੈ। ਬੋਲਦੀ ਹੈ ਇਸ ਕਰਕੇ ਕਰਮ ਇੰਦਰਾ ਹੈ, ਸਵਾਦ ਦੱਸਦੀ ਇਸ ਕਰਕੇ ਗਿਆਨ ਇੰਦਰਾ ਹੈ। ਤੋ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ 10 ਵਸਤੂ ਲੈ ਪਾਛੈ ਪਾਵੈ।
ਇਹ 10 ਇੰਦਰੀਆਂ ਵਾਹਿਗੁਰੂ ਨੇ ਦਿੱਤੀਆਂ ਨੇ, ਇਹ ਲੈ ਕਰਕੇ ਤਾਂ ਪਿੱਛੇ ਇਹਨੇ ਵਿਕਾਰਾਂ 'ਚ ਪਾ ਛੱਡੀਆਂ ਨੇ, ਸੰਸਾਰ ਵੱਲ ਲਾ ਛੱਡੀਆਂ ਨੇ। ਵੇਖਣ, ਸੁੰਘਣ, ਸੁਣਨ ਤੇ ਰਸ ਦੇ ਚਖਣਾ ਵਿੱਚ ਹੀ ਇਹਨਾਂ ਇੰਦਰੀਆਂ ਨੂੰ ਲਾ ਛੱਡਿਆ, ਪਰਮੇਸ਼ਰ ਵੱਲੋਂ ਪਿੱਛੇ ਪਾ ਦਿੱਤੀਆਂ, ਸੰਸਾਰ ਵੱਲ ਲਾ ਦਿੱਤੀਆਂ ਹਨ।
ਏਕ ਬਸਤ ਕਾਰਨ ਬਿਖੋਟ ਗਵਾਵੈ।
ਇੱਕ ਵਸਤੂ ਕਿਹੜੀ ਹੈ ਸਾਧ ਸੰਗਤ ਜੀ? ਮਨ। ਵਾਹਿਗੁਰੂ ਜੀ ਨੇ ਆਗਿਆ ਕੀਤੀ ਸੀ ਕਿ ਇਹ ਮਨ ਮੇਰੇ ਭੇਟ ਕਰ ਦੇਵੀਂ ਤੇ ਫਿਰ ਤੇਰੇ ਸਾਰੇ ਜਿਹੜੀਆਂ 10 ਦੀਆਂ 10 ਇੰਦਰੀਆਂ ਨਾ, ਇਹ ਸਫਲੀਆਂ ਹੋ ਜਾਣਗੀਆਂ। ਫਿਰ ਕੰਮਕਾਰ ਕਰਦਿਆਂ ਹੋਇਆਂ ਵੀ ਇਹ ਮੇਰੇ 'ਚ ਹੀ ਜੁੜੀਆਂ ਰਹਿਣਗੀਆਂ। ਪਰ ਤੂੰ ਇੱਕ ਮਨ ਨਹੀਂ ਭੇਟ ਕੀਤਾ ਵਾਹਿਗੁਰੂ ਦੇ ਚਰਨਾਂ ਦੇ ਅੰਦਰ। ਏਕ ਬਸਤ ਕਾਰਨ ਬਿਖੋਟ ਗਵਾਵੈ, ਵਿਸ਼ੇਸ਼ ਕਰਕੇ ਅੰਦਰ ਖੋਟ ਧਾਰਨ ਕਰ ਛੱਡੀ ਹੈ ਭਜਨ ਸਿਮਰਨ ਕਰਨ ਵੱਲੋਂ। ਵਾਹਿਗੁਰੂ ਵਿੱਚ ਤੂੰ ਮਨ ਲਾਉਂਦਾ ਹੀ ਨਹੀਂ। ਜਦੋਂ ਭਜਨ ਵੀ ਕਰਨਾ ਹੈ ਤੇ ਤੂੰ ਉਸ ਸਮੇਂ ਨੂੰ ਟਾਲਦਾ, ਸਿਰ ਤੋਂ ਟਲ ਜਾਵੇ। ਅੰਮ੍ਰਿਤ ਵੇਲਾ ਤਾਂ ਤੂੰ ਇਹ ਕਹਿ ਕੇ ਖੁੰਝਾ ਦਿੰਦਾ ਕਿ ਰਾਤ ਲੇਟ ਸੁੱਤਾ ਸਾਂ, ਤੇ ਇਹ ਕਹਿ ਕੇ ਖੁੰਝਾ ਦਿੰਦਾ ਕਿ ਸਰੀਰ ਨੂੰ ਆਰਾਮ ਵੀ ਚਾਹੀਦਾ ਹੈ। ਫਿਰ ਬੜੀਆਂ ਸਾਰੀਆਂ ਤੇਰੇ ਮਨ ਨੇ ਸੋਚਾਂ ਸੋਚੀਆਂ ਹੁੰਦੀਆਂ, ਪਰ ਵਾਹਿਗੁਰੂ ਦੇ ਅੱਗੇ ਤੂੰ ਮਨ ਭੇਟ ਨਹੀਂ ਕਰਦਾ ਹੈ। ਇੰਨੀ ਤੇਰੇ ਅੰਦਰ ਖੋਟ ਵੈ, ਇੰਨੀ ਖੁਟਿਆਈ ਹੈ ਤੇਰੇ ਅੰਦਰ। ਵੇਖ ਵਾਹਿਗੁਰੂ ਨੇ ਤੇਰੇ ਤੇ ਕਿੱਡਾ ਉਪਕਾਰ ਕੀਤਾ ਹੈ, ਜਿਸ ਨੇ ਤੈਨੂੰ ਇਹ 10 ਇੰਦਰੀਆਂ ਦਿੱਤੀਆਂ ਨੇ, ਅੱਖਾਂ ਦਿੱਤੀਆਂ ਵੇਖਣ ਵਾਸਤੇ, ਕੰਨ ਦਿੱਤੇ ਸੁਣਨ ਵਾਸਤੇ, ਜੀਭਾ ਦਿੱਤੀ ਹੈ ਬੋਲਣ ਵਾਸਤੇ, ਨੱਕ ਸੁਗੰਧੀ ਨੂੰ ਲਾਇਆ, ਪੈਰ ਚੱਲਣ ਨੂੰ ਦਿੱਤੇ, ਹੱਥ ਕਰਨ ਨੂੰ ਦਿੱਤੇ, ਚਮੜੀ ਸਪਰਸ਼ ਨੂੰ ਦਿੱਤੀ ਹੈ। ਵਾਹਿਗੁਰੂ ਨੇ ਤੈਨੂੰ ਇਹ ਸਾਰੇ ਇੰਦਰੇ ਦਿੱਤੇ ਹੋਏ ਆ, ਕਿਰਿਆ ਦੇ ਇੰਦਰੇ ਤੇਰੇ ਲਾਏ ਹੋਏ ਆ। ਇਹ ਵਾਹਿਗੁਰੂ ਨੇ ਤੈਨੂੰ ਇੰਦਰੇ ਦਿੱਤੇ ਆ ਸਾਰੇ, ਤੇ ਇਹ ਸਾਰੀਆਂ ਦੀਆਂ ਸਿਆਰੀਆਂ 10 ਇੰਦਰੀਆਂ ਲੈ ਕਰਕੇ ਤੂੰ ਵਾਹਿਗੁਰੂ ਵੱਲੋਂ ਪਿੱਛੇ ਪਾ ਦਿੱਤੀਆਂ, ਸੰਸਾਰ ਵੱਲ ਲਾ ਛੱਡੀਆਂ ਹਨ। ਤੇ ਮਹਾਰਾਜ ਨੇ ਇਹ ਦੇ ਕੇ ਨਾ 10 ਇੰਦਰੀਆਂ ਆਖਿਆ ਸੀ ਕਿ ਮਨ ਰੂਪੀ ਵਸਤੂ ਮੈਨੂੰ ਭੇਟ ਕਰਦੀ, ਫਿਰ ਤੇਰੇ ਸਾਰੇ ਇੰਦਰੇ ਜਿਹੜੇ ਆ ਸਫਲ ਹੋ ਜਾਣਗੇ। ਪਰ ਤੂੰ ਮਨ ਰੂਪੀ ਵਸਤੂ ਜਿਹੜੀ ਹੈ ਨਾ, ਉਹ ਵਾਹਿਗੁਰੂ ਦੇ ਭੇਟ ਨਹੀਂ ਕਰਦਾ। ਮਨ ਦੇ ਅੰਦਰ ਖੋਟ ਧਾਰਨ ਕਰ ਛੱਡੀ ਹੈ। ਵਾਹਿਗੁਰੂ ਦੇ ਭਜਨ ਸਿਮਰਨ ਵੱਲੋਂ ਤੂੰ ਆਪਣਾ ਧਿਆਨ ਜਿਹੜਾ ਨਾ ਉਹ ਹਟਾ ਛੱਡਿਆ ਹੈ। ਬੜੀ ਬੇਸਮਝੀ ਹੈ ਤੇਰੀ ਇਹ। ਵਾਹਿਗੁਰੂ ਵੱਲੋਂ ਤੂੰ ਆਪਣੇ ਮਨ ਨੂੰ ਪਿਛਾਂਹ ਪਾ ਲਿਆ ਏ, ਖੋਟ ਅੰਦਰ ਧਾਰਨ ਕਰ ਲਈ ਹੈ, ਮਨ ਰੂਪੀ ਵਸਤੂ ਵਾਹਿਗੁਰੂ ਦੇ ਅੱਗੇ ਭੇਟ ਨਹੀਂ ਕਰਦਾ ਹੈ।
ਏਕ ਭੀ ਨ ਦੇ ਦਸ ਭੀ ਹਿਰ ਲੇ।
ਜੇ ਇੱਕ ਮਨ ਰੂਪੀ ਵਸਤੂ ਵਾਹਿਗੁਰੂ ਫਿਰ ਨਾ ਦੇਵੇ, ਭਾਵ ਸੂਖਸ਼ਮ ਸਰੀਰ ਹੀ ਨਾ ਬਣਾਉਂਦਾ ਤਾਂ, ਤੇ 10 ਦੀਆਂ 10 ਵੀ ਇੰਦਰੀਆਂ ਜੇ ਵਾਹਿਗੁਰੂ ਲੈ ਲਵੇ ਤਾਂ, ਜੇ ਤੂੰ ਏਕ ਭੀ ਨਾ ਦੇ, ਇੱਕ ਮਨ ਵੀ ਜੇ ਵਾਹਿਗੁਰੂ ਨੂੰ ਭੇਟ ਨਹੀਂ ਕਰਦਾ ਤਾਂ 10 ਵੀ ਹਿਰ ਲੇ। ਜੇ ਉਹ 10 ਇੰਦਰੀਆਂ ਹਿਰ ਲਵੇ, ਵਾਪਸ ਲੈ ਲਵੇ, ਜੇ ਤੇਰੇ ਕੋਲੋਂ ਅੱਖਾਂ ਹੀ ਖੋਹ ਲੇ ਤਾਂ ਕੀ ਕਰ ਲੇਗਾ?
ਬੋਲਾ ਹੀ ਕਰਦੇ ਤੇ ਕੀ ਕਰ ਦੇਂਗਾ, ਲੁੰਝਾ ਹੀ ਕਰਦੇ ਤੇ ਕੀ ਕਰ ਦੇਂਗਾ, ਲੰਗੜਾ ਕਰਦੇ ਤਾਂ ਕੀ ਕਰ ਦੇਂਗਾ, ਤੂੰ ਕੁਝ ਕਰ ਨਹੀਂ ਸਕਦਾ ਹੈ। ਗੂੰਗਾ ਕਰ ਦੇਵੇ ਤੇਰਾ ਕੋਈ ਜ਼ੋਰ ਨਹੀਂ ਚੱਲਣਾ ਹੈ। ਜੇ ਵਾਹਿਗੁਰੂ ਤੇਰੇ ਕੋਲੋਂ 10 ਦੀਆਂ 10 ਇੰਦਰੀਆਂ ਖੋਹ ਲਵੇ, ਮਹਾਰਾਜ ਕਹਿੰਦੇ ਭਾਈ ਇੱਕ ਤੂੰ ਮਨ ਨਹੀਂ ਭੇਟ ਕਰਦਾ, ਜੇ ਵਾਹਿਗੁਰੂ ਤੇਰੇ ਕੋਲੋਂ ਇਹ 10 ਇੰਦਰੀਆਂ ਤੋਂ ਕੋਈ ਵੀ ਖੋਹ ਲਵੇ
ਤਉ ਮੂੜਾ ਕਹੋ ਕਹਾ ਕਰੇ।
ਤਾਂ ਇਹ ਮੂਰਖ ਜੀਵ ਕੀ ਕਰ ਸਕਦਾ ਹੈ? ਇਹਦਾ ਕੋਈ ਚਾਰਾ ਨਹੀਂ, ਇਸ ਦਾ ਕੋਈ ਜ਼ੋਰ ਨਹੀਂ। ਮਹਾਰਾਜ ਕਹਿੰਦੇ ਮੂਰਖ ਕੁਝ ਨਹੀਂ ਕਰ ਸਕਦਾ ਹੈ। ਇਸ ਕਰਕੇ ਹੇ ਜੀਵ, ਤੇਰੀਆਂ ਇਹ 10 ਇੰਦਰੀਆਂ ਹੀ ਸਫਲੀਆਂ ਹੋ ਜਾਣ ਜੇ ਮਨ ਰੂਪੀ ਵਸਤੂ ਵਾਹਿਗੁਰੂ ਦੇ ਅੱਗੇ ਭੇਟ ਕਰ ਦੇਵੇਂ ਤਾਂ, ਮਨ ਪਰਮੇਸ਼ਰ ਦੇ ਅਰਪਣ ਕਰ ਦੇਵੇਂ ਤਾਂ ਫਿਰ ਤੇਰਾ ਇਹ ਸਾਰਾ ਕੁਝ ਸਫਲਾ ਹੋ ਜਾਵੇ। ਇਹ ਦਿੱਤਾ ਹੋਇਆ ਸਰੀਰ, ਦਿੱਤੀਆਂ ਹੋਈਆਂ ਇੰਦਰੀਆਂ, ਇਹ ਤੇਰਾ ਸੂਖਸ਼ਮ ਸਰੀਰ ਮਨ, ਇਹ ਵਾਹਿਗੁਰੂ ਦੀ ਅਮਾਨਤ ਹੈ ਤੇ ਤੂੰ ਇਹਨਾਂ ਨੂੰ ਲੈ ਕਰਕੇ ਪਿੱਛੇ ਪਾ ਛੱਡਿਆ ਪਰਮੇਸ਼ਰ ਵੱਲੋਂ, ਸੰਸਾਰ ਦੇ ਅੰਦਰ ਵਿਕਾਰਾਂ ਵਿੱਚ ਇਹਨਾਂ ਨੂੰ ਲਾ ਛੱਡਿਆ। ਜੇ ਹਜ਼ੂਰ ਕਹਿੰਦੇ ਹੋ ਖੋਹ ਲਵੇ ਤਾਂ ਇਹ ਸਾਰੀਆਂ ਇੰਦਰੀਆਂ ਤੇ ਕੀ ਕਰ ਲਏਗਾ, ਤੇਰਾ ਕੋਈ ਜ਼ੋਰ ਨਹੀਂ, ਕੋਈ ਤੇਰਾ ਚਾਰਾ ਨਹੀਂ ਹੈ। ਇਸੇ ਪ੍ਰਕਾਰ ਹੀ ਹਾਂਜੀ 10 ਵਸਤੂ।
ਤਉ ਦਸ ਵਸਤੂ ਲੈ ਪਾਛੇ ਪਾਵੈ।
ਸਾਧ ਸੰਗਤ ਜੀ, 10 ਵਸਤੂ ਲੈ ਪਾਛੈ ਪਾਵੈ। ਦਸਵੀਂ ਵਸਤੂ ਕਿਹੜੀ ਹੈ? ਦਸਵਾਂ ਦਸਵੰਧ। ਇਹ ਸਾਧ ਸੰਗਤ ਜੀ ਜਿਹੜਾ ਨਾ ਦਸਾਂ ਨੌਹਾਂ ਦੀ ਕਿਰਤ ਵਿੱਚੋਂ ਦਸਵਾਂ ਦਸਵੰਧ ਕੱਢਣ ਦਾ ਸਤਿਗੁਰਾਂ ਜੀ ਨੇ ਸਾਨੂੰ ਹੁਕਮ ਦਿੱਤਾ ਹੈ। ਜੋ ਬਾਬੇ ਕੇ ਦਾਮ ਨ ਦਹਿ ਹੈ, ਤਿਨ ਕੈ ਗਹਿ ਬਾਬਰ ਕੇ ਲੈ ਹੈ। ਇਹ ਸੱਚੇ ਪਾਤਸ਼ਾਹ ਜੀ ਨੇ ਆਗਿਆ ਕੀਤੀ ਹੈ ਦਸਵਾਂ ਦਸਵੰਧ ਕੱਢਣ ਦੀ। 10 ਵਸਤੂ ਲੈ ਪਾਛੈ ਪਾਵੈ, ਜਿਹੜਾ ਸਾਧ ਸੰਗਤ ਜੀ ਆਪਣੀ ਕਮਾਈ ਵਿੱਚੋਂ ਦਸਵਾਂ ਦਸਵੰਧ ਵੀ ਲੈ ਕਰਕੇ ਪਿੱਛੇ ਪਾ ਛੱਡਦਾ, ਜਦੋਂ ਕਿ ਮਹਾਰਾਜ ਦੀ ਆਗਿਆ ਹੋਣ ਕਰਕੇ ਵੀ ਜਦੋਂ ਮਾਇਆ ਇੰਨੀ ਜ਼ਿਆਦੀ ਹੁੰਦੀ ਹੈ ਨਾ, 10 ਲੱਖ ਦਾ ਲਾਭ ਹੋਇਆ ਤੇ 1 ਲੱਖ ਦਸਵਾਂ ਦਸਵੰਧ ਬਣਨਾ ਹੈ ਨਾ, ਜਾਨ ਨਿਕਲਦੀ ਹੈ ਉਹ 1 ਲੱਖ ਦੇਣ ਲੱਗਿਆਂ ਵੀ। ਤੇ ਬਹੁਤ ਜ਼ਿਆਦਾ ਫਿਰ ਜਿਹੜਾ ਮਨ ਦੇ ਅੰਦਰ ਇਹਦੇ ਜਿਹੜੇ ਭਾਵ ਬਣਦੇ ਆ, ਖਿਆਲ ਬਣਦੇ ਆ ਕਿ ਛੱਡੋ ਪਰਾਂ, ਕੋਈ ਨਹੀਂ, ਉੱਥੇ ਕੀ ਆ, 10,000 ਚੜਾ ਦਿੰਨੇ ਆ, ਬੜੀ ਆ ਮਾਇਆ ਇੰਨੀ ਕੀ ਕਰਨੀ ਆ, ਉੱਥੇ ਵਿਹਲੜ ਹੀ ਰਹਿੰਦੇ ਆ ਸਾਰੇ। ਇਸ ਤਰ੍ਹਾਂ ਮਨ ਜਿਹੜਾ ਨਾ ਉਹ ਢਕਵੰਜ ਜੇ ਰਚ ਲੈਂਦਾ ਹੈ। ਮਹਾਰਾਜ ਕਹਿੰਦੇ ਜਿਹੜਾ ਦਸਵੰਧ ਹੈ ਨਾ ਦਸਵਾਂ, ਉਹ ਲੈ ਕਰਕੇ ਤੂੰ ਜਿਹੜਾ ਕੱਢਣਾ ਸੀ ਧਰਮ ਦੇ ਅਰਥ, ਉਹ ਪਿੱਛੇ ਪਾ ਦਿੰਦਾ, ਭਾਵ ਉਹ ਵੀ ਆਪਣੇ ਘਰ ਵਿੱਚ ਹੀ ਵਰਤ ਲੈਂਦਾ ਏ।
ਏਕ ਵਸਤ ਕਾਰਨ ਵਿਖੋਟ ਗਵਾਵੈ।
ਇੱਕ ਦਸਵੰਧ ਰੂਪੀ ਵਸਤੂ ਦੇ ਕਾਰਨ ਕਰਕੇ ਆਪਣੀ ਵਿਸ਼ੇਸ਼ ਕਰਕੇ ਅੰਦਰ ਖੋਟ ਧਾਰਨ ਕਰ ਲੈਂਦਾ, ਚੜਾਉਂਦਾ ਨਹੀਂ ਗੁਰੂ ਸਾਹਿਬ ਦੇ ਅਰਥ, ਤੇ ਆਪਣਾ ਸਾਧ ਸੰਗਤ ਜੀ ਵਿਸ਼ਵਾਸ ਗੁਆ ਬੈਠਦਾ ਏ।
ਏਕ ਭੀ ਨ ਦੇ ਦਸ ਭੀ ਹਿਰ ਲੇ।
ਜੇ ਇੱਕ ਦਸਵੰਧ ਨਹੀਂ ਮਹਾਰਾਜ ਨੂੰ ਭੇਟ ਕਰਦਾ ਤੇ ਜੇ 10 ਦੀਆਂ 10 ਹੀ ਭਾਵ ਸਾਰਾ ਹੀ ਧਨ ਹਿਰ ਲਵੇ, ਖੋਹ ਲਵੇ, ਚੁਰਾ ਲਵੇ, ਭਾਵ ਖਿੱਚ ਲਵੇ ਦਿੱਤਾ ਹੋਇਆ ਸਾਰਾ ਕੁਛ ਹੀ।
ਤੋ ਮੂੜਾ ਕਹੋ ਕਹਾ ਕਰੇ।
ਦੱਸੋ ਇਹਨੂੰ ਕੰਗਾਲ ਹੀ ਕਰਦੇ ਵਾਹਿਗੁਰੂ ਤੇ ਫਿਰ ਮੂਰਖ ਕੀ ਕਰ ਸਕਦਾ ਹੈ? ਪਰਮੇਸ਼ਰ ਦੀਆਂ ਦਿੱਤੀਆਂ ਹੋਈਆਂ ਦਾਤਾਂ ਵਿੱਚੋਂ ਭੇਟ ਨਹੀਂ ਕਰ ਸਕਦਾ ਤੇ ਇਹਨੂੰ ਇਉਂ ਲੱਗਦਾ ਜਿਵੇਂ ਮੈਂ ਪੱਲਿਓਂ ਦੇ ਰਿਹਾ ਹਾਂ। ਤੇ ਭਾਈ ਗੁਰਦਾਸ ਸਾਹਿਬ ਨੇ ਕਿਹਾ, ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੈ ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਭਾਵਨਾ ਨਾਲ ਤੂੰ ਸ਼ਰਧਾ ਨਾਲ ਦਸਾਂ ਨੌਹਾਂ ਦੀ ਕਿਰਤ ਵਿੱਚੋਂ ਇੱਕ ਕੌਡੀ ਭੇਟ ਕਰ ਦਿੱਤੀ ਨਾ, ਤੇ ਗੁਰੂ ਸਾਹਿਬ ਜੀ ਨੇ ਤੈਨੂੰ ਖਜ਼ਾਨੇ ਹੀ ਬਖਸ਼ਿਸ਼ ਕਰ ਦੇਣੇ। ਜਿੰਨਾ ਦਸਵੰਧ ਕੱਢਦੇ ਆ ਨਾ ਆਪਾਂ ਸਾਧ ਸੰਗਤ ਜੀ, ਉਸ ਨੂੰ 10 ਗੁਣਾ ਫਲ ਮਹਾਰਾਜ ਸੱਚੇ ਪਾਤਸ਼ਾਹ ਜੀ ਲਾਉਂਦੇ ਆ। ਜਿਵੇਂ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਕੋਲ ਇੱਕ ਸਿੱਖ ਤੇ ਸਿੱਖਣੀ ਨੇ ਆ ਕੇ ਬੇਨਤੀ ਕੀਤੀ ਸੀ ਨਾ ਕਿ ਮਹਾਰਾਜ ਅਸੀਂ ਬੜੇ ਅਮੀਰ ਬਣ ਗਏ, ਪਹਿਲੋਂ ਤਾਂ ਗਰੀਬ ਸੀ ਪਰ ਮਹਾਰਾਜ ਬੜੇ ਅਮੀਰ ਹੋ ਗਏ, ਹੁਣ ਸਭ ਕੁਝ ਹੀ ਉੱਜੜ ਗਿਆ, ਇਹਦਾ ਕੀ ਕਾਰਨ ਹੋਇਆ? ਮਹਾਰਾਜ ਜੀ ਨੇ ਫਿਰ ਦੱਸਿਆ ਉਹਨਾਂ ਨੂੰ। ਮਹਾਰਾਜ ਕਹਿੰਦੇ ਜਦੋਂ ਭਾਈ ਤੁਹਾਡੀ ਕੁੱਲੀ ਸੀ, ਝੁੱਗੀ ਵਿੱਚ ਰਹਿੰਦੇ ਸੀ, ਉਦੋਂ ਤੁਹਾਡੇ ਕੋਲ ਨਾ ਤੁਹਾਡੀ ਝੌਂਪੜੀ ਵਿੱਚ ਪੰਛੀਆਂ ਦਾ ਆਲਣਾ ਸੀ, ਤੇ ਜਿਹੜੀ ਤੁਸੀਂ ਕੋਈ ਦਸਾਂ ਨੌਹਾਂ ਦੀ ਕਮਾਈ ਕਰਦੇ ਸੀ, ਤੁਹਾਨੂੰ ਆਪ ਨੂੰ ਤਾਂ ਉਹ ਪੰਛੀਆਂ ਨੂੰ ਗਿਆਨ ਸੀ, ਪਿਛਲੇ ਜਨਮ ਦੀ ਕੋਈ ਸੋਝੀ ਸੀਗੀ, ਤੇ ਉਹ ਤੁਹਾਡੇ ਭਲੇ ਲਈ ਤੁਹਾਡੇ ਅਨਾਜ ਵਿੱਚੋਂ ਚੁੰਝਾਂ ਭਰ ਭਰ ਕੇ ਨਾ ਅਨਾਜ ਦੀਆਂ ਸਾਡੇ ਲੰਗਰਾਂ 'ਚ ਪਾਉਂਦੇ ਸੀ, ਤੇ ਉਹ ਪੈਣੇ ਕਰਕੇ ਤੁਹਾਡਾ ਹਿੱਸਾ ਤੇ ਬਹੁਤ ਤੁਹਾਨੂੰ ਫਲ ਲੱਗਿਆ, ਅਮੀਰ ਹੋ ਗਏ ਤੁਸੀਂ। ਜਦੋਂ ਅਮੀਰ ਹੋਏ ਫਿਰ ਤੁਸੀਂ ਉਹ ਕਿਹਾ ਹੁਣ ਘਰ ਪੱਕਾ ਬਣਾਈਏ, ਉਹ ਕੁੱਲੀ ਢਾਹਤੀ ਤੇ ਪੰਛੀਆਂ ਦਾ ਆਲਣਾ ਵੀ ਟੁੱਟ ਗਿਆ, ਉਹ ਵਿਚਾਰੇ ਉੱਡ ਗਏ ਕਿਧਰੇ। ਫਿਰ ਤੁਹਾਡਾ ਹਿੱਸਾ ਪੈਣੋਂ ਹਟ ਗਿਆ ਗੁਰੂ ਕੇ ਲੰਗਰਾਂ 'ਚ। ਜਦੋਂ ਫਿਰ ਅਮੀਰ ਹੋਏ, ਜਦੋਂ ਹਿੱਸਾ ਨਹੀਂ ਪਿਆ, ਦਸਵੰਧ ਨਹੀਂ ਕੱਢਿਆ, ਤੇ ਸਾਰਾ ਕੁਝ ਉਵੇਂ ਹੀ ਬਰਬਾਦ ਹੋ ਗਿਆ, ਚਲਿਆ ਗਿਆ। ਇਸ ਕਰਕੇ ਭਾਈ ਤੁਸੀਂ ਕੰਗਾਲ ਹੋ ਗਏ ਅਮੀਰੀ ਤੋਂ ਬਾਅਦ। ਫਿਰ ਉਹ ਮਹਾਰਾਜ ਸੱਚੇ ਪਾਤਸ਼ਾਹ ਦਾ ਉਪਦੇਸ਼ ਸੁਣ ਕਰਕੇ ਨਿਯਮ ਨਾਲ ਦਸਵੰਧ ਕੱਢਣ ਲੱਗੇ। ਤੋ ਸਾਧ ਸੰਗਤ ਜੀ, ਜਦੋਂ ਆਪਾਂ ਦਸਾਂ ਨੌਹਾਂ ਦੀ ਕਿਰਤ ਕਰੀਏ, ਇਹ ਮਹਾਰਾਜ ਜੀ ਦੀ ਆਗਿਆ ਹੈ।
ਦਸਵਾਂ ਦਸਵੰਧ ਗੁਰੂ ਜੀ ਦੇ ਅਰਥ ਕੱਢਣਾ। ਆਪਣੇ ਜਿੰਨੇ ਕਾਰੋਬਾਰ ਦੇ ਵਿੱਚ ਖਰਚੇ ਹੋਏ ਐ ਉਹਨਾਂ ਨੂੰ ਕੱਢ ਕੇ, ਇਹ ਨਹੀਂ ਕਿ ਘਰ ਦੇ ਖਰਚੇ ਵੀ ਨਾਲ ਹੀ ਕੱਢ ਕੇ, ਨਹੀਂ, ਕਾਰੋਬਾਰ ਦੇ ਸੰਬੰਧ ਵਿੱਚ ਜੇ ਆਪਣਾ ਕੋਈ ਕਾਰੋਬਾਰ ਕਰਦੇ ਆ, ਜੇ ਤਨਖਾਹ ਲੈਂਦੇ ਆ, ਨੌਕਰੀ ਕਰਦੇ ਆ, ਤਾਂ ਉਹਦਾ ਤਾਂ ਸਿੱਧਾ ਹੀ ਹਿਸਾਬ ਹੈ, ਜਿੰਨੇ ਪੈਸੇ ਮਿਲਦੇ ਆ ਉਹਦੇ ਵਿੱਚੋਂ ਦਸਵਾਂ ਹਿੱਸਾ ਜਿਹੜਾ ਗੁਰੂ ਸਾਹਿਬ ਦੇ ਅਰਥ ਕੱਢਣਾ। ਧਰਮ ਦੇ ਕਾਰਜਾਂ ਲਈ ਜਿਹੜਾ ਉਹ ਸਾਧ ਸੰਗਤ ਜੀ ਉਹ ਮਾਇਆ ਨੂੰ ਵਰਤਣਾ, ਤੇ ਜਿੱਥੇ ਵੀ ਤੁਸੀਂ ਆਪਣੇ ਢੰਗ ਅਨੁਸਾਰ ਸਹੀ ਸਮਝੋ, ਕਿਉਂਕਿ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਗਰੀਬ ਦਾ ਮੂੰਹ ਗੁਰੂ ਕੀ ਗੋਲਕ ਹੈ। ਜੇ ਕਿਸੇ ਵੀ ਗਰੀਬ ਦਾ ਭਲਾ ਕਰੋਗੇ, ਉਸ ਮਾਇਆ ਨਾਲ ਉਹਦਾ ਕਾਰਜ ਸਵਾਰ ਦਿਓਗੇ, ਉਹ ਮਾਇਆ ਗੁਰੂ ਸਾਹਿਬ ਨੂੰ ਪਹੁੰਚ ਜਾਏਗੀ। ਇਹ ਸੱਚੇ ਪਾਤਸ਼ਾਹ ਜੀ ਦੀ ਆਗਿਆ ਹੈ। ਤੇ ਜਿਹੜੇ ਫਿਰ ਦਸਵੰਧ ਹੀ ਨਹੀਂ ਕੱਢਦੇ, ਤੇ ਮਹਾਰਾਜ ਸਾਹਿਬ ਜੀ ਕਹਿੰਦੇ ਜੇ ਉਹ ਸਾਰੀਆਂ ਹੀ ਭਬੂਤੀਆਂ ਖੋਹ ਲਵੇ ਵਾਹਿਗੁਰੂ, ਲੈ ਲਵੇ ਸਾਰੀ ਮਾਇਆ ਵਾਪਸ, ਕੁਝ ਵੀ ਨਾ ਦੇਵੇ, ਤੇ ਫਿਰ ਕੰਗਾਲ ਦੱਸੋ ਕੀ ਕਰ ਸਕਦਾ ਹੈ। ਫਿਰ ਭੁੱਖੇ ਮਰਦੇ ਵੀ ਤਾਂ ਜਿਹੜੇ ਆ ਉਹ ਆਪਣਾ ਸਮਾਂ ਗੁਜ਼ਾਰਦੇ ਆ, ਪਰ ਵੇਖੋ ਕਿਹੋ ਜੀ ਮੱਤ ਮਾਰੀ, ਇੰਨੀ ਮਾਇਆ ਵਿੱਚੋਂ ਦਸਵੰਧ ਨਹੀਂ ਕੱਢਿਆ ਜਾਂਦਾ। ਜਿੰਨੇ ਕਈ ਵਾਰੀ ਅਮੀਰ ਹੁੰਦੇ ਆ, ਉਨੇ ਹੀ ਦਿਲ ਸੌੜੇ ਹੁੰਦੇ ਆ, ਬੜੇ ਕਮਜ਼ੋਰ ਹੁੰਦੇ ਆ ਦਿਲ ਤੋਂ। ਚੰਗਾ ਕੰਮ ਕਰਨਾ ਧਰਮ ਦਾ, ਤੇ ਉਹ ਕਹਿੰਦੇ ਆ ਨਾ ਜੀ ਸਾਥੋਂ ਤਾਂ ਹੈ ਹੀ ਕੁਝ ਨਹੀਂ। ਤੇ ਜੇ ਕੋਈ ਬੁਰਾ ਕਰਮ ਕਰਨਾ ਤਾਂ ਫਿਰ ਤਿਜੋਰੀਆਂ ਖੁੱਲ ਜਾਂਦੀਆਂ, ਵੱਡੀਆਂ ਵੱਡੀਆਂ ਪਾਰਟੀਆਂ ਤੇ ਉਜਾੜਾ ਕਰ ਦਿੰਦੇ ਆ। ਪਰ ਗੁਰੂ ਸਾਹਿਬ ਜੀ ਦੇ ਸਿੱਖਿਆ ਦੇ ਵਾਸਤੇ ਧਰਮ ਦੇ ਅਰਥ ਕੋਈ ਉਹ ਖਰਚ ਨਹੀਂ ਕਰ ਸਕਦੇ। ਤੇ ਮਹਾਰਾਜ ਕਹਿੰਦੇ ਭਾਈ ਪ੍ਰਾਰਬਧ ਹੈ ਨਾ ਵਾਹਿਗੁਰੂ ਨੇ ਬਣਾਈ, ਤੇ ਜੇ ਉਹ ਸਾਰਾ ਕੁਝ ਹੀ ਗਵਾ ਦੇਵੇ, ਖੋਹ ਲਵੇ, ਤੇ ਫਿਰ ਇਹ ਕੰਗਾਲ ਜੀਵ ਕੀ ਕਰ ਸਕਦਾ ਹੈ। ਇਸੇ ਪ੍ਰਕਾਰ ਹੀ ਹਾਂਜੀ ਪੜ੍ਹੀ ਜਾਓ।
ਦਸ ਵਸਤੂ ਲੈ ਪਾਛੇ ਪਾਵੈ।
10 ਵਸਤੂ ਲੈ ਪਾਛੈ ਪਾਵੈ। ਸਾਧ ਸੰਗਤ ਜੀ, ਸਵਾਸਾਂ ਦਾ ਦਸਵੰਧ ਹੈ। 24,000 ਜਿਹੜੇ ਸਵਾਸ ਲੈਂਦਾ ਨਾ ਜੀਵ, ਸੱਚੇ ਪਾਤਸ਼ਾਹ ਜੀ ਮਹਾਰਾਜ ਕਿਹਾ ਕਿ ਸਵਾ ਘੰਟਾ ਸਵੇਰ ਦਾ, ਸਵਾ ਘੰਟਾ ਸ਼ਾਮ ਦਾ, ਇਹ ਦਸਵਾਂ ਦਸਵੰਧ ਬਣਦਾ। 2.5 ਘੰਟੇ ਰੋਜ਼ ਵਾਹਿਗੁਰੂ ਨਾਮ ਜਪਣਾ। ਤੇ ਇਹ ਜੀਵ ਕੀ ਕਰਦਾ? 10 ਵਸਤੂ ਲੈ ਪਾਛੈ ਪਾਵੈ, ਉਹ 2.5 ਘੰਟੇ ਵੀ ਪਰਮੇਸ਼ਰ ਵੱਲੋਂ ਪਿੱਛੇ ਪਾ ਦਿੰਦਾ, ਸੰਸਾਰ ਵੱਲ ਹੀ ਲਾ ਛੱਡਦਾ ਹੈ। ਭਜਨ ਸਿਮਰਨ ਦੇ ਵਿੱਚ ਨਹੀਂ ਇਹ ਲਾਉਂਦਾ, ਸਵਾਸਾਂ ਰੂਪੀ ਦਸਵੰਧ ਨਹੀਂ ਕੱਢਦਾ ਹੈ।
ਏਕ ਵਸਤ ਕਾਰਨ ਵਿਖੋਟ ਗਵਾਵੈ।
ਇੱਕ ਸਵਾਸਾਂ ਦਾ ਦਸਵੰਧ ਕੱਢਣ ਰੂਪੀ ਵਸਤੂ ਵੱਲੋਂ ਵੇ ਵਿਸ਼ੇਸ਼ ਕਰਕੇ ਪਰਮੇਸ਼ਰ ਵੱਲੋਂ ਸਾਧ ਸੰਗਤ ਜੀ ਤੋੜ ਬੈਠਦਾ ਆਪਣੇ ਮਨ ਨੂੰ, ਮਨ ਦੇ ਅੰਦਰ ਖੁਟਿਆਈ ਕਰਦਾ, ਸਵਾਸਾਂ ਦਾ ਦਸਵੰਧ ਨਹੀਂ ਕੱਢਦਾ ਤੇ ਆਪਣਾ ਵਿਸ਼ਵਾਸ ਗਵਾ ਲੈਂਦਾ ਏ।
ਏਕ ਭੀ ਨਾ ਦੇ ਦਸ ਭੀ ਹਿਰਲੇ।
ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਇੱਕ ਜਦੋਂ ਸਵਾਸਾਂ ਦਾ ਦਸਵੰਧ ਨਹੀਂ ਭੇਟ ਕੀਤਾ, ਤੇ ਜੇ ਸਾਰੀਆਂ ਦੀਆਂ ਸਾਰੀਆਂ ਹੀ ਇਹ ਸਵਾਸਾਂ ਰੂਪੀ ਪੂੰਜੀ ਨੂੰ ਵਾਹਿਗੁਰੂ ਖੋਹ ਲਵੇ ਤਾਂ ਮਹਾਰਾਜ ਕਹਿੰਦੇ ਭਾਈ ਇਹਦੇ ਹੱਥ ਕੀ ਹੈ।
ਤੋ ਮੂੜਾ ਕਹੋ ਕਹਾਂ ਕਰੇ।
ਦੱਸੋ ਇਹ ਮੂਰਖ ਫਿਰ ਕੀ ਕਰ ਸਕਦਾ ਹੈ? ਜੇ ਸਵਾਸ ਹੀ ਖਿੱਚ ਲਵੇ ਤਾਂ ਕੀ ਇਹਦਾ ਜ਼ੋਰ ਵਾ? ਸਾਰੇ ਸਾਹ ਜਿਹੜੇ ਵਿਅਰਥ ਹੀ ਗਵਾਈ ਜਾਂਦਾ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਤੂੰ ਸਵਾਸਾਂ ਦਾ ਦਸਵੰਧ ਨਹੀਂ ਕੱਢਦਾ। ਜਦੋਂ ਮਾਤਾ ਦੇ ਉਦਰ ਵਿੱਚ ਸੈ ਨਾ, ਉਦੋਂ ਤੂੰ ਇਕਰਾਰ ਕੀਤੇ ਸੀ, ਮਹਾਰਾਜ ਇੱਕ ਇੱਕ ਸਾਹ ਭਜਨ ਕਰਾਂਗਾ। ਤੇ ਮਹਾਰਾਜ ਨੇ ਆਗਿਆ ਕੀਤੀ ਕਿ ਅੱਛਾ 24,000 ਸਵਾਸ ਨੇ ਤੇਰੇ, ਤੂੰ 2.5 ਘੰਟੇ ਹੀ ਦਸਵੰਧ ਕੱਢ ਲਈ। ਤੇ ਉਹ 2.5 ਘੰਟੇ ਦਸਵੰਧ ਨਹੀਂ ਹੁਣ ਇੱਥੋਂ ਨਿਕਲਦਾ, ਵਾਹਿਗੁਰੂ ਮੰਤਰ ਦਾ ਭਜਨ ਨਹੀਂ ਕਰ ਪਾਉਂਦਾ। ਸ਼ਾਮ ਨੂੰ ਗੱਲਾਂ ਕਰਦਿਆਂ ਹੋਇਆਂ, ਫੋਨਾਂ ਤੇ ਖੇਡਦਿਆਂ ਹੋਇਆਂ ਰਾਤ ਨੂੰ ਸੌਂ ਜਾਣਾ ਤੇ ਸਵੇਰੇ ਸਾਧ ਸੰਗਤ ਜੀ ਇੰਨੀ ਲੇਟ ਉੱਠਣਾ ਕਿ ਉੱਠਦਿਆਂ ਹੀ ਫੁਰਨਿਆਂ ਵਿੱਚ ਲੱਗਿਆਂ ਕੰਮਾਂ ਕਾਰਾਂ ਵਿੱਚ ਰੁੱਝ ਜਾਣਾ, ਤੇ ਫਿਰ ਭਜਨ ਕਰਨ ਦਾ ਕਿਹੜਾ ਵੇਲਾ ਹੈ? ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਕਿਹਾ ਕਿ 1.25 ਘੰਟੇ ਅੰਮ੍ਰਿਤ ਵੇਲੇ ਤੇ 1.25 ਘੰਟਾ ਸ਼ਾਮ ਨੂੰ ਜਦੋਂ ਸੌਣ ਦਾ ਵਕਤ ਹੋਵੇ, ਉਦੋਂ ਭਾਈ ਵਾਹਿਗੁਰੂ ਮੰਤਰ ਦਾ ਸਿਮਰਨ ਕਰਨਾ ਹੈ। 2.5 ਘੰਟਿਆਂ ਦਾ ਦਸਵੰਧ ਜਿਹੜਾ ਨਾ ਉਹ ਕੱਢਣਾ। ਤੇ ਜੇ ਤੂੰ ਇਹ 2.5 ਘੰਟੇ ਆਪਣੇ ਸਵਾਸ ਜਿਹੜੇ ਸਫਲ ਨਹੀਂ ਕਰ ਸਕਦਾ ਹੈ, ਤੇ ਜੇ ਫਿਰ ਸਾਰੀ ਜ਼ਿੰਦਗੀ ਦੇ ਹੀ ਸਮਾਂ ਤੇਰੇ ਕੋਲੋਂ ਖੋਹ ਲਵੇ ਤੇ ਕੀ ਕਰ ਲੇਗਾ? ਜ਼ਿੰਦਗੀ ਉਹਦੀ ਦਿੱਤੀ ਹੋਈ ਅਮਾਨਤ ਹੈ। ਤਉ ਮੂੜਾ ਕਹੋ ਕਹਾ ਕਰੇ। ਦੱਸ ਵੀ ਮੂਰਖ ਜੀਵੇ ਫਿਰ ਤੂੰ ਕੀ ਕਰ ਸਕਦਾ? ਕੁਝ ਨਹੀਂ ਕਰ ਸਕੇਗਾ। ਇਸੇ ਪ੍ਰਕਾਰ ਹੀ
ਦਸ ਵਸਤੂ ਲੈ ਪਾਛੈ ਪਾਵੈ।
ਸਾਧ ਸੰਗਤ ਜੀ, ਪੰਜਵਾਂ ਅੰਤਰੀਵ ਪ੍ਰਕਰਨ ਹੈ। ਤੋ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਆ 10 ਵਸਤੂ ਲੈ ਪਾਛੈ ਪਾਵੈ। 10 ਦਸ ਕੇ ਨਾ ਆਤਮਿਕ ਆਨੰਦ ਰੂਪੀ ਵਸਤੂ ਨੂੰ ਸਤਿਗੁਰੂ ਜੀ ਪੂਰਨ ਗੁਰੂ ਸਾਹਿਬ ਜੀ ਸਿੱਖ ਦੇ ਤਾਈਂ ਸਾਧ ਸੰਗਤ ਜੀ ਸੰਸਾਰ ਵੱਲੋਂ ਮਹਾਰਾਜ ਪਿੱਛੇ ਹਟਾ ਕਰਕੇ ਪਰਮੇਸ਼ਰ ਦੇ ਨਾਲ ਜੋੜ ਦਿੰਦੇ ਆ। ਵਾਹਿਗੁਰੂ ਦੇ ਪਿੱਛੇ ਪਾਵੈ, ਨਾਮ ਦੇ ਰਸ ਦੇ ਪਿੱਛੇ ਮਹਾਰਾਜ ਪਾ ਦਿੰਦੇ ਆ। ਇੱਕ ਆਤਮਿਕ ਆਨੰਦ ਰੂਪੀ ਵਸਤੂ ਨੂੰ ਦਸ ਦਸ ਕਰਕੇ ਸਮਝਾ ਕਰਕੇ।
ਏਕ ਬਸਤ ਕਾਰਨ ਵਿਖੋਟ ਗਵਾਵੈ।
ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਭਾਈ ਇੱਕ ਜਿਹੜੀ ਆਤਮਿਕ ਆਨੰਦ ਰੂਪੀ ਵਸਤੂ ਹੈ ਨਾ, ਉਹਦੇ ਤਾਈਂ ਜਦੋਂ ਸੱਚੇ ਪਾਤਸ਼ਾਹ ਮਹਾਰਾਜ ਦੱਸਦੇ ਆ ਨਾ, ਤੇ ਫਿਰ ਸਾਧ ਸੰਗਤ ਜੀ ਬੇਵਿਸ਼ੇਸ਼ ਕਰਕੇ ਅੰਦਰੋਂ ਖੋਟ ਗਵਾ ਦਿੰਦੇ ਆ ਸਾਰੀ। ਜਦੋਂ ਆਤਮਿਕ ਆਨੰਦ ਰੂਪੀ ਵਸਤੂ ਪਤਾ ਲੱਗਦੀ ਹੈ, ਆਤਮਿਕ ਰਸ ਜੀਵ ਨੂੰ ਪਤਾ ਲੱਗਦਾ ਹੈ, ਇਸ ਦੇ ਕਾਰਨ ਕਰਕੇ ਫਿਰ ਜੀਵ ਇੰਨਾ ਆਨੰਦਿਤ ਹੁੰਦਾ ਹੈ, ਇੰਨਾ ਰਸ ਲੈਂਦਾ ਹੈ ਕਿ ਇਹਦੇ ਅੰਦਰੋਂ ਮਹਾਰਾਜ ਕਹਿੰਦੇ ਭਾਈ ਬੇਵਿਸ਼ੇਸ਼ ਕਰਕੇ ਜਿਹੜੀ ਖੋਟ ਹੈ ਉਹ ਸਾਰੀ ਗਵਾਚ ਜਾਂਦੀ ਹੈ, ਨਾਸ਼ ਹੋ ਜਾਂਦੀ ਹੈ, ਖਰਾ ਹੋ ਜਾਂਦਾ ਹੈ ਸਿੱਕਾ। ਖੋਟਪੁਣਾ ਵਿੱਚੋਂ ਵਿਕਾਰ ਜਿਹੜੇ ਆ, ਔਗਣ ਜਿਹੜੇ ਉਹ ਸਾਰੇ ਨਿਕਲ ਜਾਂਦੇ ਹਨ।
ਏਕ ਭੀ ਨ ਦੇ ਦਸ ਭੀ ਹਿਰ ਲੇ।
ਏਕ ਭੀ ਨਾ ਦੇ, ਜੇ ਇੱਕ ਵਾਹਿਗੁਰੂ ਦਾ ਭੈ ਹੀ ਨਹੀਂ ਕੱਲਾ ਮਹਾਰਾਜ ਪਾਉਂਦੇ ਅੰਦਰ। ਸੱਚੇ ਪਾਤਸ਼ਾਹ ਕਹਿੰਦੇ ਐ ਕਿ ਗੁਰੂ ਸਾਹਿਬ ਐਡਾ ਉਪਕਾਰ ਕਰਦੇ ਆ ਕਿ ਆਤਮਿਕ ਆਨੰਦ ਰੂਪੀ ਵਸਤੂ ਦਸ ਕਰਕੇ ਨਾ ਜਮਾਂ ਦਾ ਭੈ ਵੀ ਨਾਲ ਹੀ ਹਿਰ ਲੈਂਦੇ ਆ, ਨਾਲ ਹੀ ਨਾਸ਼ ਕਰ ਦਿੰਦੇ ਆ। ਜੇ ਵਾਹਿਗੁਰੂ ਦਾ ਭੈ ਨਹੀਂ ਪਿਆ ਤੇ ਫਿਰ ਸਾਰੇ ਹੀ ਭੈ ਵਿਆਪਦੇ ਰਹਿੰਦੇ ਆ। ਇਹ ਗੁਰੂ ਜੀ ਦੀ ਸ਼ਰਨ ਨਹੀਂ ਆਉਂਦਾ। ਇੱਕ ਮਨ ਰੂਪੀ ਵਸਤੂ ਗੁਰੂ ਸਾਹਿਬ ਨੂੰ ਭੇਟ ਨਹੀਂ ਕਰਦਾ, ਜੇ ਕਰ ਦੇਵੇ ਤਾਂ ਗੁਰੂ ਸਾਹਿਬ ਜੀ ਫਿਰ ਇਹਨੂੰ ਆਤਮਿਕ ਆਨੰਦ ਰੂਪੀ ਵਸਤੂ ਦਿੰਦੇ ਆ, ਜਿਹਦੇ ਕਰਕੇ ਇਹਦੇ ਅੰਦਰੋਂ ਖੋਟ ਚਲੀ ਜਾਂਦੀ ਹੈ, ਸੁੱਧ ਹੋ ਜਾਂਦਾ ਇਸ ਦਾ ਮਨ, ਮਾਇਆ ਦੀ ਮੈਲ ਸਾਰੀ ਨਿਕਲ ਜਾਂਦੀ ਹੈ। ਫਿਰ ਸੱਚੇ ਪਾਤਸ਼ਾਹ ਜੀ ਕਹਿੰਦੇ ਏਕ ਭੀ ਨਾ ਦੇ, ਇੱਕ ਭੈ ਹੀ ਨਹੀਂ ਕੱਲਾ ਪਰਮੇਸ਼ਰ ਦਾ ਦਿੰਦੇ, ਸਤਿਗੁਰੂ ਜੀ ਕਿਰਪਾ ਕਰਦੇ ਐ, ਰਹਿਮਤ ਕਰਦੇ ਐ, ਆਤਮਿਕ ਆਨੰਦ ਇਹਨੂੰ ਦੱਸ ਕਰਕੇ ਸੱਚੇ ਪਾਤਸ਼ਾਹ ਜਮਾਂ ਦਾ ਡਰ ਵੀ ਨਾਲ ਹੀ ਹਿਰ ਲੈਂਦੇ ਆ, ਖਿੱਚ ਲੈਂਦੇ ਆ, ਨਾਸ਼ ਕਰ ਦਿੰਦੇ ਆ। ਇਹੋ ਜਿਹਾ ਉਪਕਾਰ ਗੁਰੂ ਸਾਹਿਬ ਕਰਦੇ ਹਨ।
ਤਉ ਮੂੜਾ ਕਹੋ ਕਹਾਂ ਕਰੇ।
ਜਦੋਂ ਗੁਰੂ ਸਾਹਿਬ ਜੀ ਨੇ ਭੈ ਨਾਸ਼ ਕਰਤਾ, ਆਤਮਿਕ ਆਨੰਦ ਦੀ ਪ੍ਰਾਪਤੀ ਹੋ ਗਈ, ਤਾਂ ਫਿਰ ਜੀਵ ਦੀ ਮੂੜ ਅਵਸਥਾ ਕੀ ਰਹਿ ਸਕਦੀ ਹੈ? ਫਿਰ ਸਾਧ ਸੰਗਤ ਜੀ, ਮੂੜ ਅਮੂੜ ਅਵਸਥਾ ਨਹੀਂ ਹੁੰਦੀ ਉੱਥੇ ਤੇ ਹੁੰਦਾ ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਫਿਰ ਇਹਦੀ ਮੂਰਖਤਾਈ ਉੱਥੇ ਕੀ ਕਰ ਸਕਦੀ ਹੈ? ਭਾਵ ਮੂਰਖਤਾਈ ਜੜ ਪੁਣਾ ਜਿਹੜਾ ਇਹਦਾ ਕੁਝ ਨਹੀਂ ਵਿਗਾੜ ਸਕਦਾ। ਫਿਰ ਸੱਚੇ ਪਾਤਸ਼ਾਹ ਮਹਾਰਾਜ ਇਹਨੂੰ ਮੂਰਖਤਾਈ ਤੋਂ ਤੇ ਸਮਝਤਾਈ ਤੋਂ ਉੱਪਰ ਹੀ ਉਠਾ ਦਿੰਦੇ ਸੱਚੇ ਪਾਤਸ਼ਾਹ ਜੀ। ਨਾ ਉਹਨੂੰ ਕੋਈ ਸਾਧ ਸੰਗਤ ਜੀ ਜਿਹੜੀ ਆ ਮੂਰਖਤਾਈ ਰਹਿੰਦੀ ਹੈ ਤੇ ਨਾ ਕੋਈ ਆਪਣੀ ਸਮਝ ਦਾ ਮਾਣ ਰਹਿੰਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉੱਥੇ ਮੂਰਖਤਾਈ ਜਿਹੜੀ ਹੈ ਜੜ ਪੁਣਾ ਉਹ ਕੀ ਕਰ ਸਕਦਾ ਜਦੋਂ ਵਾਹਿਗੁਰੂ ਦਾ ਸਰੂਪ ਹੀ ਉਹਦੇ ਅੰਦਰ ਸਾਖਿਆਤ ਹੋ ਜਾਂਦਾ ਹੈ। ਇਹ ਉਪਕਾਰ ਗੁਰੂ ਸਾਹਿਬ ਕਰਦੇ ਹਨ।